मुर्दा बाल मुर्दा बाल ਜਿੰਦਾਬਾਦ ਜਿੰਦਾਬਾਦ ਭਾਈ ਕੀ ਨਾਮ ਤੇ ਕਿਹੜਾ ਪਿੰਡ ਜੇ ਮੇਰਾ ਨਾਮ ਸੂਬਾ ਸਿੰਘ ਦਾ ਹੀ ਪਿੰਡ ਮੇਰਾ ਪਰਥਾ ਹੀ ਜੀ ਅੱਜ ਸਵੇਰੇ 4 ਵਜੇ ਪ੍ਰਸ਼ਾਸਨ ਵੱਡੀ ਪੱਧਰ ਤੇ ਆਣ ਕੇ ਜ਼ਬਰਦਸਤੀ ਸਾਡੀਆਂ ਕਣਕਾਂ ਵਾਈਆਂ ਤੇ ਜਿਹੜਾ ਡਿਪਟੀ ਹਰਿਕ੍ਰਿਸ਼ਨ ਆਈ ਇਹਨੇ ਚੰਗਾ ਮੰਦਾ ਵੀ ਸਾਨੂੰ ਬੋਲਿਆ ਵਾ ਤੇ ਕੁੱਟ ਮਾਰ ਵੀ ਸਾਡੇ ਨਾਲ ਕੀਤੀ ਨਹੀਂ ਤੇ ਸਾਡੇ ਕੋਈ ਅਸੀਂ ਕੋਈ ਪੈਸਾ ਨਹੀਂ ਲਿਆ ਸਰਡਨੋਜੀਕ ਕਮਿਟਮੈਂਟ ਇਹ ਵੀ ਜਿਨ੍ਹਾਂ ਦੀਆਂ ਪੈਗੀਆਂ ਅਸੀਂ ਉਹਨਾਂ ਦੇ ਅਜ ਕਬਜ਼ਾ ਲੈਣਾ ਜਿਨ੍ਹਾਂ ਨੇ ਪੈਸੇ ਲਏ ਆ ਤੇ ਹੁਣੇ ਮਤਲਬ ਧੋਖੇ ਨਾ ਸਵੇਰੇ ਹਡੇਰ ਨਾਲ ਤੁੰਦ ਮੈਂ ਮੈਂ ਉਹਦੇ ਹੰਗਾ ਦਿਖਾਓ ਕਿੱਥੇ ਪੈਸੇ ਲਏ ਆਹੀਂ ਪਰ ਨਹੀਂ ਉਹ ਚੰਗਾ ਮੰਦਾ ਵੀ ਸਾਨੂੰ ਬੋਲੇ ਖਿੱਚ ਤੂੰ ਵੀ ਸਾਡੀ ਕੀਤੀ ਜਾਣਾ ਜੀ ਜੀ ਤੁਹਾਨੂੰ ਉਹਨਾਂ ਨੇ ਆਉਣ ਤੋਂ ਪਹਿਲੇ ਆਗਾਹ ਕੀਤਾ ਸੀਗਾ ਕਿ ਅੱਜ ਅਸੀਂ ਮਤਲਬ ਅਕਵਾਇਰ ਕਰ ਰਹੇ ਹਾਂ ਤੁਹਾਡੇ ਲਈ ਨਹੀਂ ਬਿਲਕੁਲ ਸਾਨੂੰ ਨਹੀਂ ਕੀਤਾ ਬਨੇਰੇ ਆਏ ਆ ਜੀ ਹਾਂ ਤੇ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਜੀ ਜੋ ਹਨਾ ਜੀਸੀ ਸਾਹਿਬ ਨੇ ਪਹਿਲਾਂ ਗਰਦਾਸਪੁਰ ਰੇਲਵੇ ਸਟੇਸ਼ਨ ਤੇ ਕੀਤਾ ਹੈਗਾ ਮੰਗ ਉਹਨਾਂ ਸਾਡੇ ਕਮਿਟਮੈਂਟ ਹੋਈ ਸੀ 118000 ਰੁਪਏ ਸਾਰੇ ਜ਼ਿਲ੍ਹੇ ਨੂੰ ਹੀ ਦੇਵਾਂਗੇ 1 ਕਰੋੜ 18 ਲੱਖ ਜੇ ਉਹ ਸਾਨੂੰ ਦੇ ਦਿੰਦੇ ਤਾਂ ਅਸੀਂ ਕਬਜ਼ਾ ਦੇਣ ਨੂੰ ਤਿਆਰ ਹਾਂ ਤੇ ਜੇ ਉਹ ਆਂਦੇ ਵੀ 1.38 ਲੱਖ ਨਾਲ ਅਸੀਂ ਬਿਲਕੁਲ ਕਬਜ਼ਾ ਦੇਣ ਨੂੰ ਤਿਆਰ ਨਹੀਂ ਮਰਦੇ ਜਾਵਾਂਗੇ ਪਰ ਕਬਜ਼ਾ ਨਹੀਂ ਦੇਵਾਂਗੇ ਸਾਹ ਜੀ ਅੱਜੂ ਕਾਰਵਾਈ ਪ੍ਰਸ਼ਾਸਨ ਨੂੰ ਕੀਤੀ ਗਈ ਹੈ ਕੀ ਕਰਨ ਦੇ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰ ਭਾਈਆਂ ਸੰਭੇੰਤੀ ਕਰ ਰਿਹਾ ਜੀ ਕਿਸਾਨ ਮਜ਼ਦੂਰ ਸਿੰਘਾ ਜੀ ਮੇਰੀ ਪੰਜਾਬ ਤੋਂ ਅੱਜ ਜਿਹੜੀ ਕਾਰਵਾਈ ਭਰਤ ਤੇ ਨੰਗਲ ਚੌਰਪੈਂਡ ਦੇ ਵਿੱਚ ਕੀਤੀ ਗਈ ਬਹੁਤ ਹੀ ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਸਰਕਾਰ ਦੇ ਸਾਹਮਣੇ ਆਈ ਆ ਜਿੱਥੇ ਬਟਾਰਾ ਦਾ ਐਸਡੀਓ ਐਸਡੀਐਮ ਤੇ ਡਿਪਟੀ ਸ਼੍ਰੀ ਹਰਗਬਿੰਦਪੁਰ ਜਿਹੜਾ ਵਾ ਉਹਨਾਂ ਨੇ ਰਲ ਕੇ ਜਿਹੜਾ ਆਪਰੇਸ਼ਨ ਕੀਤਾ ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਜਿਹੜਾ ਜ਼ਬਰੇ ਕਬਜ਼ੇ ਕਰਨ ਦੀ ਵਾਰ-ਵਾਰ ਕੋਸ਼ਿਸ਼ ਜਿਹੜੀ ਆ ਸਰਕਾਰ ਕਰ ਰਹੀ ਆ ਪਰ ਅੱਜ ਤੇ ਇਹਨਾਂ ਨੇ ਜਿਹੜਾ ਕਿਤੇ ਵਿਤਾਂ ਜਿਹੜੀਆਂ ਪੂਰੀਆਂ ਪਾਰ ਕਰ ਦਿੱਤੀਆਂ ਇਹਨਾਂ ਤਸ਼ੱਦਦ ਜਿਹੜਾ ਸਾਡੇ ਬੰਦਿਆ ਦੇ ਕੀਤਾ ਵਾ ਕਾਫੀ ਬੰਦੇ ਸਾਡੇ ਇੰਜਰ ਵੀ ਹੋਏ ਆ ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ ਮੈਂ ਕਹਿੰਦਾ ਵੀ ਤੁਸੀਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਜ਼ਮੀਨਾਂ ਦੇ ਪੈਸੇ ਦਿੱਤਿਆਂ ਬਗੈਰ ਕਬਜ਼ੇ ਕਿਉਂ ਕਿਉਂ ਕਰਾਈਏ ਇਹਨਾਂ ਨੂੰ ਕਿੱਦਾਂ ਕਰਨ ਦਈਏ ਇਹਨਾਂ ਨੂੰ ਸਾਡੀਆਂ ਜਿਹੜੀਆਂ ਪੁੱਤਾਂ ਨੂੰ ਪਾਰੀਆਂ ਫਸਲਾਂ ਵਿੱਚ ਵਾਹਵਾ ਕੇ ਤੇ ਲੋਕਾਂ ਨੂੰ ਜਿਹੜਾ ਉਹ ਜਲੀਲ ਵੀ ਕਰ ਰਹੇ ਆ ਤੇ ਸਾਡੇ ਨੁਕਸਾਨ ਵੀ ਕਰ ਰਹੇ ਆ ਪੈਸੇ ਦਿੱਤਿਆਂ ਬਗੈਰ ਕਿਸੇ ਨੂੰ ਬੰਨਾ ਨਹੀਂ ਟੱਪਣ ਦਿੰਦੇ ਲੋਕ ਤੇ ਇਹ ਕਹਿੰਦੇ ਆ ਵੀ ਅਸੀਂ ਕਬਜ਼ੇ ਕਰਕੇ ਨੈਸ਼ਨਲ ਹਾਈਵੇ ਬਣਾ ਦਈਏ ਸੋ ਇਹਦਾ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇੱਥੇ ਕਾਰਪੋਰੇਟ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਸਰਕਾਰ ਤੇ ਜਿਹੜੇ ਤਰੀਕੇ ਨਾਲੇ ਜ਼ਬਰਦਸਤ ਉਤਰ ਕੇ ਆਈ ਆ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੁਸੀਂ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇਹਨਾਂ ਦੇ ਨਾਲ ਟਕਰਾਵਾਂਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੇ ਜਿਹੜੇ ਪੂਰੇ ਹੱਕ ਅਸੀਂ ਨਹੀਂ ਹੁੰਦੀ ਉਹਨਾਂ ਚੋਂ ਇੱਕ ਵੀ ਇੰਚ ਤੇ ਕਬਜ਼ਾ ਜਿਹੜਾ ਵਾ ਨਹੀਂ ਕਰਨ ਦੇਵਾਂਗੇ ਪਿਛਲੇ ਦਿਨ ਹੀ ਜਿਹੜੀ ਸਰਕਾਰ ਨੇ ਕੀਤਾ ਸੀਗਾ ਵੀ ਜਿਹੜੀ ਕਨਕ ਖਰਾਬ ਕੀਤੀ ਸੀ ਫਿਰ ਐਸਡੀਐਮ ਜਿਹੜਾ ਬਟਾਣ ਉਹਨਾਂ ਨੇ ਫਿਰ ਉਹਦਾ ਮੁਆਵਜ਼ਾ ਜਿਹੜਾ 1.5 ਲੱਖ ਦਿੱਤਾ ਸੀਗਾ ਤੇ ਇਹ बार-बार ਫਿਰ ਉਸੇ ਗੱਲ ਤੇ ਜਿਹੜਾ ਵਾ ਔਰ ਅਸੀਂ ਬਿਲਕੁਲ ਇਹ ਬਰਦਾਸ਼ਤ ਨਹੀਂ ਕਰਾਂਗੇ ਕਿਸਾਨ ਮਜਦੂਰ ਸਿੰਘ ਅਸ ਕਮੇਟੀ ਪੰਜਾਬ ਅਸੀਂ ਆਪਣੀਆਂ ਜਿਹੜੀਆਂ ਜਾਨਾਂ ਤੇ ਦੇ ਦਾਂਗੇ ਪਰ ਆਪਣੀਆਂ ਫਸਲਾਂ ਜਿਹੜੀਆਂ ਨਸਲਾਂ ਜਿਹੜੀਆਂ ਉਹ ਤਬਾਹ ਨਹੀਂ ਹੋਣ ਦਿਆਂਗੇ ਜੰਗ ਜਿਹੜੀ ਆ ਸਾਡੀਆਂ ਨਸਲਾਂ ਤੇ ਫਸਲਾਂ ਦੀ ਆ ਇਹਨੂੰ ਤੁਰ ਤੱਕ ਲੜਾਂਗੇ ਜਿੰਨਾ ਚਿਰ ਸਾਰੇ ਕਿਸਾਨਾਂ ਨੂੰ ਜਿਹੜਾ ਵਾ ਉਹ ਸਹੀ ਮੁਆਵਜ਼ੇ ਜਿਹੜੇ ਨਹੀਂ ਦਿੱਤੇ ਜਾਂਦੇ ਉਹਨਾਂ ਜਿਹੜੇ ਬਿਲਕੁਲ ਇੱਕ ਵੀ ਕਬਜ਼ਾ ਨਹੀਂ ਕਰਨਦਿਆਂ